ਕਿ ਹਰ ਰੋਜ਼ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀਆਂ ਖਬਰਾਂ ਤੁਹਾਡੇ ਅੱਗੇ ਪੇਸ਼ ਕਰਦੇ ਹਾਂ, ਕਿ ਹਰ ਰੋਜ਼ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀਆਂ ਖਬਰਾਂ ਤੁਹਾਡੇ ਅੱਗੇ ਪੇਸ਼ ਕਰਦੇ ਹਾਂ ਕਿ ਮੌਕੇ ਤੇ ਲੁਟੇਰਿਆਂ ਨੂੰ ਫੜਿਆ ਜਾਵੇ, ਕਿ ਮੌਕੇ ਤੇ ਲੁਟੇਰਿਆਂ ਦੇ ਹੱਥ ਕੜੀ ਲੱਗੇ, ਇਹੋ ਜਿਹਾ ਪਲ ਹੋਣਾ ਚਾਹੀਦਾ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਵਾਰਦਾਤਾਂ ਤੇ ਠੱਲ ਪਾਈ ਜਾਵੇ ਤੇ ਬੇਨਤੀ ਦਾ ਹੱਲ ਹੋਣਾ ਚਾਹੀਦਾ, ਬੇਨਤੀ ਦਾ ਹੱਲ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਗੜਸ਼ੰਕਰ ਰੋਡ ਤੋਂ ਥੋੜਾ ਗਾਂਹ ਬਾਈਪਾਸ ਤੇ ਮੌਜੂਦ ਹਾਂ ਔਰ ਇਹ ਬਾਈਪਾਸ ਇਸ ਸਮੇਂ ਚੰਬਲ ਦੀ ਪਹਾੜੀਆਂ ਵਾਲਾ ਇਲਾਕਾ ਬਣ ਚੁੱਕਾ ਹੈ, ਕਿਉਂਕਿ ਆਏ ਦਿਨ ਵਾਰਦਾਤਾਂ ਜਿਹੜੀਆਂ ਇੱਥੇ ਹੋ ਰਹੀਆਂ। ਤੋਰ ਵੀ ਕਾਕਾ ਗੱਡੀ। ਔਰ ਤੁਹਾਡੇ ਅੱਗੇ ਬੇਨਤੀ ਹੈ, ਕਿਉਂਕਿ ਵੀਡੀਓ ਬਹੁਤੀ ਲੰਬੀ ਨਹੀਂ ਖਿੱਚਣੀ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਹੈ ਤਾਂ ਵੀਡੀਓ ਨੂੰ ਜਲਦੀ ਸ਼ੇਅਰ ਕਰ ਦਿਓ। ਕਾਰਨ ਇਹ ਆ ਕਿ 10 ਕੁ ਦਿਨ ਪਹਿਲਾਂ ਇੱਥੋਂ ਇੱਕ ਮੈਂ ਖਬਰ ਕੀਤੀ ਸੀਗੀ ਕਿ ਅਲੀਪੁਰ ਦੀ ਇੱਕ ਸਾਡੀ ਭੈਣ ਸੀ, ਉਹਦੇ ਨਾਲ ਲੁੱਟ ਖੋਹ ਕੀਤੀ ਗਈ, ਉਹਨੂੰ ਡਰਾਇਆ ਗਿਆ, ਉਹਨੂੰ ਧਮਕਾਇਆ ਗਿਆ, ਉਹਨੂੰ ਕਿਹਾ ਗਿਆ ਅਸੀਂ ਤੇਰੇ ਗੋਲੀ ਮਾਰ ਦਾਂਗੇ, ਤੇ ਉਹਦਾ ਪਰਸ ਖੋਹ ਕੇ ਚੋਰ ਜਿਹੜੇ ਆ, ਲੁਟੇਰੇ ਜਿਹੜੇ ਆ, ਕੁੱਤੇ ਜਿਹੜੇ ਆ, ਉਹ ਭੱਜ ਗਏ ਸੀਗੇ। ਅੱਜ ਤੱਕ ਕੋਈ ਅਤਾ ਪਤਾ ਨਹੀਂ ਕਿੱਧਰ ਗਏ, ਕਿਵੇਂ ਫੜਨਾ, ਕੋਈ ਹਾਲੇ ਤੱਕ ਅਤਾ ਪਤਾ ਨਹੀਂ, ਕੋਈ ਸੁਰਾਖ ਨਹੀਂ ਮਿਲਿਆ। ਉਸ ਤੋਂ ਬਾਅਦ ਕੱਲ ਅਸੀਂ ਇੱਕ ਖਬਰ ਪਾਈ, ਹਾਲਾਂਕਿ ਵਿੱਚ ਵਿਚਾਲੇ ਬਹੁਤ ਹੋਰ ਵੀ ਵਾਰਦਾਤਾਂ ਹੋਈਆਂ, ਲੋਕ ਦੱਸਦੇ ਆ, ਲੇਕਿਨ ਬਹੁਤੇ ਲੋਕ ਕੈਮਰੇ ਅੱਗੇ ਆਉਣ ਤੋਂ ਡਰ ਜਾਂਦੇ ਆ। ਤੇ ਕੱਲ ਜਿਹੜੀ ਸਾਡੀ ਭੈਣ ਆ ਇੱਕ 60 ਸਾਲ ਦੀ ਸੁਖਜੀਤ ਕੌਰ, ਉਹਨਾਂ ਦੇ ਦਾਤ ਮਾਰੇ, ਉਹਨਾਂ ਦੇ ਸਿਰ ਤੇ ਦਾਤਰਾ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਵੀ ਜਿਹੜੇ ਲੁਟੇਰੇ ਆ ਹਾਲੇ ਤੱਕ ਪਤਾ ਨਹੀਂ ਲੱਗਿਆ। ਮੈਂ ਹੈਰਾਨ ਆ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਪ੍ਰਸ਼ਾਸਨ ਕੋਈ ਕੰਮ ਨਹੀਂ ਕਰਦਾ, ਚਲੋ ਤਾਲਮੇਲ ਅੱਛਾ ਹੋਵੇ ਤਾਂ ਸਾਡੀ ਵੀ ਸੁਣਵਾਈ ਹੁੰਦੀ ਆ, ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਸਾਡੀ ਸੁਣਵਾਈ ਨਹੀਂ ਹੁੰਦੀ, ਪਰ ਹਾਂ ਬਹੁਤੇ ਕੇਸਾਂ 'ਚ ਆਪਣੀ ਵੀ ਨਹੀਂ ਹੋਈ। ਆਪਣਾ ਇੱਕ ਪਰਸਨਲ ਕੇਸ ਹੈ, ਉਹ 'ਚ ਬਿਲਕੁਲ ਨਹੀਂ ਹੋਈ ਤੇ ਅਸੀਂ ਕੋਈ ਸਿਫਾਰਿਸ਼ ਵੀ ਨਹੀਂ ਪਵਾਈ, ਪਰ ਉਹ ਪੁਰਾਣੀ ਗੱਲ ਹੈ, ਹਾਲੇ ਤੱਕ ਕੇਸ ਲਟਕਿਆ ਪਿਆ। ਮੈਂ ਗੱਲ ਕਰਦਾ ਕਿ ਇੱਕ ਜਿਹੜੀ ਭੈਣ ਸੁਖਜੀਤ ਕੌਰ ਆ, 60 ਸਾਲ ਦੀ ਉਹਨਾਂ ਦੀ ਉਮਰ ਹੈ, ਉਹਨਾਂ ਦੇ ਸਿੱਧਾ ਦਾਤਰਾਂ ਨਾਲ ਹਮਲਾ ਕੀਤਾ ਗਿਆ। ਆਹ ਬਾਈਪਾਸ ਅਸੀਂ ਦਿਖਾ ਰਹੇ ਹਾਂ, ਦਾਤਰਾਂ ਨਾਲ ਹਮਲਾ ਕੀਤਾ ਗਿਆ। ਉਹ ਕਹਿੰਦੇ ਕਿ ਮੇਰੇ ਸਿਰ ਤੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸਿਰ ਦੇ ਉੱਤੇ, ਪਰ ਕਦੀ ਉਹਨਾਂ ਨੇ ਹੱਥ ਅੱਗੇ ਕੀਤੇ, ਕਦੇ ਉਂਗਲਾਂ ਤੇ ਉਹਨਾਂ ਨੇ ਚੋਟਾਂ ਮਾਰੀਆਂ, ਸੱਟਾਂ ਮਾਰੀਆਂ, ਕਦੀ ਉਹ ਕਹਿੰਦੇ ਮੈਂ ਪੈਰ ਅੱਗੇ ਕੀਤੇ, ਕਦੇ ਗੋਡੇ ਅੱਗੇ ਕੀਤੇ ਕਿ ਦਾਤ ਕੋਈ ਸਿਰ ਤੇ ਨਾ ਵੱਜੇ। ਪਰ ਹਾਲੇ ਤੱਕ ਵੀਰੋ ਭੈਣੋ, 32-33 ਘੰਟੇ ਹੋ ਗਏ ਆ, ਹੱਲੇ ਤੱਕ ਸਿਰਫ ਤੇ ਸਿਰਫ ਨਮੋਸ਼ੀ ਆ। ਕੋਈ ਵੀ ਮਾੜਾ ਅਨਸਰ ਜਿਹਨੇ ਘਟਨਾ ਨੂੰ ਅੰਜਾਮ ਦਿੱਤਾ, ਵਾਰਦਾਤ ਨੂੰ ਅੰਜਾਮ ਦਿੱਤਾ, ਫੜਿਆ ਨਹੀਂ ਗਿਆ। ਕਿਉਂ ਨਹੀਂ ਫੜਿਆ ਗਿਆ? ਇਹ ਸਵਾਲ ਮੈਂ ਇਕੱਲਾ ਨਹੀਂ ਪੁੱਛ ਰਿਹਾ, ਜਿੱਥੇ ਕਿਤੇ ਜਾ ਰਹੇ ਆ, ਜਿਹਨੇ ਉਹ ਵੀਡੀਓ ਦੇਖੀ ਆ ਕੱਲ ਦੀ, ਮੈਨੂੰ ਕੱਲਾ ਕੱਲਾ ਵਿਅਕਤੀ ਪੁੱਛ ਰਿਹਾ ਕਿ ਭਾਜੀ ਉਸ ਕੇਸ ਦਾ ਕੀ ਬਣਿਆ। ਈਵਨ ਕੁਝ ਅਫਸਰਾਂ ਨੇ ਵੀ ਮੈਨੂੰ ਪੁੱਛਿਆ ਕਿ ਯਾਰ ਕਹਿੰਦੇ ਸਾਡਾ ਇਲਾਕਾ ਨਹੀਂ, ਪਰ ਉੱਥੇ ਬਣਿਆ ਕੀ, ਸਾਡਾ ਏਰੀਆ ਨਹੀਂ, ਉੱਥੇ ਬਣਿਆ ਕੀ। ਯਾਰ ਹਰ ਰੋਜ਼ ਕਹਿੰਦੇ ਇਹੋ ਜਿਹੀਆਂ ਵਾਰਦਾਤਾਂ ਤੁਹਾਡੇ ਹੋ ਰਹੀਆਂ, ਕਿਉਂਕਿ ਲੋਕ ਕੱਲ ਵੀਡੀਓ 'ਚ ਕਹਿ ਰਹੇ ਸੀਗੇ ਕਿ ਚੌਥੀ ਵਾਰਦਾਤ ਹੈ ਥੋੜੇ ਦਿਨਾਂ ਦੇ ਅੰਦਰ। ਤੇ ਅੱਜ ਗੜ੍ਹਸ਼ੰਕਰ ਬਾਈਪਾਸ ਦੇ ਹੇਠਾਂ, ਪੁਲ ਦੇ ਹੇਠਾਂ ਇੱਕ ਨੌਜਵਾਨ ਖੜਾ ਸੀਗਾ, ਬੱਸ ਦਾ ਇੰਤਜ਼ਾਰ ਕਰ ਰਿਹਾ ਸੀ, ਉਹਦੇ ਗਲ 'ਚ ਐ ਹੱਥ ਪਾ ਕੇ ਚਾਂਦੀ ਦੀ ਚੇਨ ਜਿਹੜੀ ਆ ਉਹ ਸਨੈਚ ਕਰਕੇ ਲੈ ਗਏ। ਮੈਂ ਸਵਾਲ ਕਰਨਾ ਚਾਹੁੰਦਾ, ਕੱਟੜ ਇਮਾਨਦਾਰਾਂ ਦੀ ਸਰਕਾਰ ਹੈ ਕਿ ਇਕੱਲੇ ਢੋਲ ਨਗਾੜੇ ਵਜਾ ਕੇ, ਜਿਮਨੀ ਚੋਣਾਂ ਜਿੱਤ ਕੇ ਆਪਾਂ ਇਹ ਕਹਿ ਰਹੇ ਆ ਕਿ ਪੰਜਾਬ 'ਚ ਬਦਲਾਅ ਆ ਗਿਆ। ਇੱਕ ਪਹਿਲੇ ਕਹਿੰਦੇ ਸੀ ਕਿ ਲੱਕ ਤੋੜ ਦਿਆਂਗੇ, ਪਰ ਯਕੀਨ ਮੰਨਿਓ ਉਹਨਾਂ ਤੋਂ ਨਸ਼ੇ ਦਾ ਕੋਈ ਲੱਕ ਟੁੱਟਿਆ ਨਹੀਂ, ਲੇਕਿਨ ਹੁਣ ਲੱਕ ਅਸਲ 'ਚ ਆਮ ਲੋਕਾਂ ਦਾ ਟੁੱਟਿਆ ਪਿਆ ਆ। ਲੁਟੇਰੇ ਲੋਕਾਂ ਦਾ ਲੱਕ ਤੋੜ ਰਹੇ ਆ। ਇੱਕ ਗਰੀਬੀ, ਇੱਕ ਮਤਲਬ ਗਰੀਬੀ ਇਨ ਦਾ ਸੈਂਸ ਕਿ ਕੁਝ ਇਹੋ ਜਿਹੇ ਲੋਕ ਵੀ ਆ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਮਿਲਦੀ ਬੇਰੋਜ਼ਗਾਰੀ ਕਰਕੇ, ਉਤੋਂ ਨਸ਼ੇ ਨੇ ਲੋਕਾਂ ਦਾ ਲੱਕ ਤੋੜਤਾ। ਇਹ ਸਰਕਾਰ ਵੀ ਆਈ ਸੀਗੀ, ਕਹਿੰਦੇ ਚੈੱਕ your mic, ਦੇਖੀ।
ਚੱਲਦਾ ਮਾਈਕ।
ਮਾਈਕ ਚੱਲ ਰਿਹਾ ਜੀ ਆਪਣਾ, ਤੁਸੀਂ ਸਪੀਕ ਆ ਤਾਂ ਨਹੀਂ ਉੱਪਰ ਆ ਦੇਖੀ ਆ ਤਾਂ ਦੱਬ ਹੋਇਆ ਸੀ।
ਕੀਤਾ ਸੀ। ਉਹ ਦੱਬਣਾ ਨਹੀਂ ਸੀ।
ਚਲੋ।
ਚੱਲੂਗਾ ਸਹੀ।
ਹੁਣ ਆ ਰਹੀ ਹੈ ਜੀ ਆਵਾਜ਼? ਮੇਬੀ ਹੱਥ ਲੱਗ ਗਿਆ ਹੋਵੇ। ਵੈਰੀ ਲੋ ਵੌਇਸ ਕਹਿ ਰਹੇ ਆ। ਹੁਣ ਆ ਰਹੀ ਜੀ ਆਵਾਜ਼? ਅੱਛਾ, ਮੈਂ ਇਹ ਸਵਾਲ ਕਰ ਰਿਹਾ, ਉਹ ਤਾਂ ਲਾਈਟ ਦਾ ਹੈ। ਮੈਂ ਇਹ ਪ੍ਰਸ਼ਾਸਨ ਅੱਗੇ ਸਵਾਲ ਕਰ ਰਿਹਾ। ਹੁਣ ਹੋ ਗਈ ਆਵਾਜ਼ ਠੀਕ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਵਰਗਾ ਕੋਈ ਆਮ ਬੰਦਾ ਹੋਵੇ, ਮਾੜੀ ਜਿਹੀ ਗਲਤ ਪਾਰਕਿੰਗ ਕਰ ਦੇਵੇ, ਮਿੰਟ 'ਚ ਚਲਾਨ ਕੱਟ ਕੇ ਹੱਥੇ ਫੜਾ ਦਿੰਦੇ ਆ। ਇਹ ਜਿਹੜੇ ਮਾੜੇ ਅਨਸਰ ਆ, ਲੋਕਾਂ ਨੂੰ ਵੱਢੀ ਜਾਂਦੇ ਆ, ਕੀੜੇ ਮਕੌੜੇ ਸਮਝਦੇ ਆ, ਲੋਕਾਂ ਨਾਲ ਡੰਗਰਾਂ ਤੋਂ ਵੀ ਬੁਰਾ ਵਿਵਹਾਰ ਕਰਦੇ। ਉਹ ਭੈਣ ਸੁਖਜੀਤ ਕੌਰ, ਉਹਨਾਂ ਦੇ ਜ਼ਖਮ ਇੰਨੇ ਇੰਨੇ ਡੂੰਘੇ, ਐਡੇ ਐਡੇ ਡੂੰਘੇ ਟੱਕ ਮਾਰੇ ਹੋਏ ਸੀਗੇ। ਡਾਕਟਰ ਵੀ ਕਹੇ ਕਿ ਯਾਰ ਬਹੁਤ ਡੂੰਘੇ ਟੱਕ ਯਾਰ, ਐਡਾ ਤੇਜ਼ ਧਾਰ ਹਥਿਆਰ ਜੇ ਕਹਿੰਦੇ ਸਿਰ ਤੇ ਵੱਜ ਜਾਂਦੇ ਤਾਂ ਬਚਾ ਕਿਵੇਂ ਕਰਨਾ ਸੀ? ਤੇ ਉਹ ਉੱਦਾਂ ਦੇ ਜਿਹੜੇ ਮਾੜੇ ਅਨਸਰ ਆ, ਉਹ ਹਾਲੇ ਵੀ ਬੇਖੌਫ ਘੁੰਮ ਰਹੇ ਆ, ਕਿਸੇ ਹੋਰ ਨੂੰ ਨਿਸ਼ਾਨਾ ਬਣਾਉਣਗੇ।
ਉੱਥੇ ਕੱਲ ਭੈਣ ਜੀ ਦੇ ਰਿਸ਼ਤੇਦਾਰ ਕਹਿ ਰਹੇ ਸੀ ਵੀ ਅੱਗੇ ਵੀ ਲੰਘਦੇ ਆ, ਕਦੀ ਏਦਾਂ ਹੋਇਆ ਨਹੀਂ, ਵੀ ਜੇ ਕਿਸੇ ਹੋਰ ਰਸਤੇ ਤੋਂ ਚਲੇ ਜਾਂਦੇ ਸ਼ਾਇਦ ਬਚਾਅ ਹੋ ਜਾਂਦਾ। ਮੈਂ ਕਿਹਾ ਇਹਦਾ ਤਾਂ ਹੋ ਜਾਂਦਾ ਸਾਡੀ ਭੈਣ ਦਾ, ਪਰ ਮੈਂ ਉਹ ਰਸਤੇ ਤੋਂ ਆਇਆ, ਉੱਥੇ ਜਿਹੜੀਆਂ ਹੋਰ ਭੈਣਾਂ ਆਉਂਦੀਆਂ ਜਾਂਦੀਆਂ ਉਹਨਾਂ ਚੋਂ ਕਿਸੇ ਇੱਕ ਹੋਰ ਨੂੰ ਨਿਸ਼ਾਨਾ ਬਣਾ ਲੈਣਾ ਸੀ। ਸੋ ਬੇਨਤੀ ਹੈ ਪ੍ਰਸ਼ਾਸਨ ਅੱਗੇ, ਬੇਨਤੀ ਦਾ ਅਸਰ ਵੀ ਹੋਣਾ ਚਾਹੀਦਾ ਹੈ। ਜਿਹੜੇ ਇਹੋ ਜਿਹੇ ਮਾੜੇ ਅਨਸਰ ਆ, ਇਹ ਇੱਕੋ ਗੱਲ ਕਹਿ ਦੂਗੇ ਅਸੀਂ ਤਾਂ ਜੀ ਨਸ਼ੇ 'ਚ ਸੀਗੇ, ਪਰ ਇਹਨਾਂ ਨੂੰ ਸਹਾਨੁਭੂਤੀ ਮਿਲ ਜਾਂਦੀ ਕਿ ਇਹ ਤਾਂ ਜੀ ਵਿਚਾਰੇ ਨਸ਼ੇ 'ਚ ਸੀਗੇ, ਮਤਲਬ ਕੌਨਸ਼ੀਅਸ ਪੂਰੇ ਨਹੀਂ ਸੀਗੇ ਤੇ ਇਹਨਾਂ ਨੇ ਕੰਮ ਕਾਰਾ ਕਰ ਦਿੱਤਾ। ਉਹ ਭਾਈ ਉਹ ਕੌਨਸ਼ੀਅਸ ਨਹੀਂ ਸੀਗੇ, ਪਰ ਜਿਹੜੇ ਕੌਨਸ਼ੀਅਸ ਆ ਉਹਨਾਂ ਨੂੰ ਤਾਂ ਰੱਦੀ ਕਰ ਰਹੇ ਨਾ ਕਿ ਨਹੀਂ ਕਰ ਰਹੇ। ਮੈਂ ਦੇਖੋ ਇਹ ਸਰਕਾਰ ਜਿਹੜੀ ਹੈ, ਫਿਰ ਇਹ ਕਹਿੰਦੇ ਆ ਕਿ ਉਹੀ ਜਿਹੜਾ ਗਾਣਾ ਜਿਵੇਂ ਸੀਗਾ ਕਿ ਸਾਨੂੰ ਚੰਗਾ ਮਾੜਾ ਬੋਲਦੇ ਆ, ਹੋ ਕੀ ਰਿਹਾ ਹੈ? ਹਰ ਰੋਜ਼ ਇਹੋ ਜਿਹੀਆਂ ਖਬਰਾਂ, ਹਰ ਰੋਜ਼ ਇਹੋ ਜਿਹੀਆਂ ਖਬਰਾਂ। ਆ ਝਿੱਕੇ ਚੋਰੀ ਹੋਈ ਆ, ਇੱਧਰ ਕਹਿੰਦੇ ਅਸਮਾਨਪੁਰ ਚ ਕੰਧ ਪਾੜ ਕੇ ਦੁਕਾਨ 'ਚ ਚੋਰੀ ਕਰ ਗਏ, ਕੋਈ ਬੇਕਰੀ ਸ਼ਾਪ ਹੈ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਭਾਜੀ ਖਬਰ ਨਹੀਂ ਲਵਾਣੀ। ਸੋ ਹਰ ਰੋਜ਼ ਹਰ ਰੋਜ਼ ਫਿਰ ਆਪਣੀ ਪਿੱਠ ਆਪ ਹੀ ਥਾਪੜੀ ਜਾਂਦੇ ਆ। ਪ੍ਰਚਾਰ ਸਰਕਾਰ ਦਾ ਬਸ ਕਰੋ, ਜਾਂ ਸਿਰਫ ਖਬਰਾਂ ਨੂੰ ਰੋਕ ਕੇ, ਜਿਹੜੀਆਂ ਕੁਰੀਤੀਆਂ ਖਿਲਾਫ ਖਬਰਾਂ ਆਉਂਦੀਆਂ ਉਹਨਾਂ ਨੂੰ ਰੋਕ ਕੇ ਇਹ ਨਾ ਦਿਖਾਓ ਕਿ ਬਹੁਤ ਸੁਰੱਖਿਅਤ ਮਾਹੌਲ ਹੈ। ਇਹਨਾਂ ਦੀ ਡੰਡਾ ਪਰੇਡ ਕਰੋ। ਡੰਡਾ ਤੰਤਰ ਜੇ ਚਲਾਉਣਾ ਪੰਜਾਬ ਯੂਨੀਵਰਸਿਟੀ 'ਚ ਬੈਠੇ ਬੱਚਿਆਂ ਤੇ ਨਾ ਚਲਾਓ, ਜਿਹੜੇ ਮਾੜੇ ਅਨਸਰ ਇਹਨਾਂ ਤੇ ਚਲਾਓ। ਨਹੀਂ ਤਾਂ ਕੈਪਟਨ ਤੋਂ ਲੱਕ ਨਹੀਂ ਟੁੱਟਿਆ ਨਸ਼ੇ ਦਾ, ਪਰ ਇਹ ਮਾੜੇ ਅਨਸਰ ਲੋਕਾਂ ਦਾ ਲੱਕ ਤੋੜ ਰਹੇ ਆ, ਲੋਕਾਂ ਦੇ ਹੱਡ ਤੋੜ ਰਹੇ ਆ, ਔਰ ਇਹਨਾਂ ਨੂੰ ਕੋਈ ਸਜ਼ਾਵਾਂ ਨਹੀਂ। ਤੇ ਸਭ ਤੋਂ ਮਾੜੇ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਜਾ ਕੇ ਤਸਦੀਕ ਕਰਦੇ ਆ, ਇਹਨਾਂ ਨੂੰ ਜੇਲ੍ਹਾਂ ਚੋਂ ਛਡਾ ਕੇ ਲੈ ਕੇ ਆਉਂਦੇ ਆ, ਔਰ ਢਿੱਲੀ ਕਾਨੂੰਨ ਪ੍ਰਣਾਲੀ ਕਰਕੇ ਬਹੁਤ ਛੇਤੀ ਬਾਹਰ ਆ ਜਾਂਦੇ ਆ, ਤੇ ਫਿਰ ਜਿਹੜੇ ਇਹਨਾਂ ਦੀ ਸ਼ਿਕਾਇਤ ਕਰਦੇ ਉਹਨਾਂ ਨੂੰ ਵੀ ਟਾਰਗੇਟ ਕਰਦੇ ਆ। ਸੋ ਮੈਂ ਇੱਕ ਗੱਲ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਵੀਆਈਪੀ ਤੁਸੀਂ ਨਹੀਂ ਆ, ਵੀਆਈਪੀ ਉਹ ਆਮ ਲੋਕ ਆ ਜਿਹੜੇ ਤੁਹਾਨੂੰ ਵੋਟ ਪਾਉਂਦੇ ਆ, ਜਿਨ੍ਹਾਂ ਦੇ ਟੈਕਸ ਦੇ ਸਿਰ ਤੇ ਤੁਹਾਨੂੰ ਤਨਖਾਹਾਂ ਮਿਲਦੀਆਂ, ਵੱਡੀਆਂ ਵੱਡੀਆਂ ਤਨਖਾਹਾਂ ਮਿਲਦੀਆਂ। ਉਹ ਜਿਹੜੀ ਕੱਲ ਲੇਡੀ ਦੇ, ਮੈਂ ਮਤਲਬ ਯਕੀਨ ਮੰਨਿਓ ਕਿ ਦਿਲ ਭਰ ਆਉਂਦਾ, ਐਡੇ ਡੂੰਘੇ ਡੂੰਘੇ ਟੱਕ ਕਦ ਭਰਨੇ ਆ? 60 ਸਾਲ ਦੀ ਉਮਰ ਆ, ਮੂਹਰੇ ਠੰਡ ਆ, ਸਰੀਰ ਜੇ ਬੱਚਾ ਹੋਵੇ ਬੰਦਾ, ਉਹ ਜਵਾਨ ਹੁੰਦਾ ਹੋਵੇ ਨਾ, ਫੇਰ ਤਾਂ ਕਹਿੰਦੇ ਕਿ ਚੱਲ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਜ਼ਖਮ ਭਰ ਜੂਗਾ, ਪਰ ਜਿਹਦੀ ਉਮਰ 60 ਸਾਲ ਆ, ਬੁਢਾਪੇ ਵੱਲ ਨੂੰ ਕਦਮ ਵੱਧਦੇ ਪਏ ਆ, ਉਹ ਕਦੋਂ ਰਿਕਵਰੀ ਹੋਊਗੀ, ਕਿੰਨਾ ਟਾਈਮ ਲੱਗ ਜਾਣਾ। ਹਾਲਾਂਕਿ ਮੈਡਮ ਹੁਣੀ ਬੜੇ ਦਲੇਰ ਆ, ਬੜਾ ਉਹਨਾਂ ਦਾ ਮਨੋਬਲ ਅੱਛਾ, ਬੜਾ ਅੱਛਾ ਮੁਕਾਬਲਾ ਕੀਤਾ ਉਹਨਾਂ ਨੇ ਮਾੜੇ ਅਨਸਰਾਂ ਦਾ, ਨਹੀਂ ਤਾਂ ਸਿਰ ਤੇ ਚੋਟ ਮਾਰ ਸਕਦੇ ਸੀ। ਪਰ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਜਿਹੜੇ ਸੜਕਾਂ ਤੇ ਬੇਖੌਫ ਬੇਪਰਵਾਹ ਹੋ ਕੇ ਦਾਤਰਾਂ ਲੈ ਕੇ ਘੁੰਮਦੇ ਆ, ਬਿਨਾਂ ਨੰਬਰ ਪਲੇਟਾਂ ਤੇ ਮੋਟਰਸਾਈਕਲ ਲੈ ਕੇ ਘੁੰਮਦੇ ਆ, ਕੀ ਉਹਨਾਂ ਤੇ ਕੋਈ ਕਾਰਵਾਈ ਨਹੀਂ?
ਆ ਸਬਜ਼ੀ ਮੰਡੀ ਮੂਹਰੇ ਇੰਨੀਆਂ ਰੇਹੜੀਆਂ ਖੜੀਆਂ, ਜੇ ਕੋਈ ਬੰਦਾ ਮਾੜੀ ਜਿਹੀ ਸਬਜ਼ੀ ਲੈਣ ਚੱਲ ਜਾਵੇ ਤਾਂ ਮਿੰਟ 'ਚ ਚਲਾਨ ਕੱਟ ਕੇ ਹੱਥ 'ਚ ਫੜਾ ਦਿੱਤਾ ਜਾਂਦਾ। ਜਿਹੜੇ ਦਾਤਰਾਂ ਲੈ ਕੇ, ਜਿਹੜੇ ਬਿਨਾਂ ਨੰਬਰੀ ਪਲੇਟ ਮੋਟਰਸਾਈਕਲ ਗੱਡੀਆਂ ਤੇ ਘੁੰਮਦੇ ਆ, ਕੀ ਉਹਨਾਂ ਦੀ ਗੱਡੀ ਇੰਪਾਊਂਡ ਨਹੀਂ ਹੋਣੀ ਚਾਹੀਦੀ? ਕੀ ਉਹਨਾਂ ਨੂੰ ਜੇਲ੍ਹ 'ਚ ਨਹੀਂ ਡੱਕਣਾ ਚਾਹੀਦਾ? ਸੋ ਮੇਰੀ ਬੇਨਤੀ ਆ ਭੈਣਾਂ ਭਰਾਵਾਂ ਨੂੰ, ਆ ਬਰਨਾਲਾ ਰੋਡ ਤੇ ਵੀ ਮੇਰਾ ਇੱਕ ਭਰਾ ਆ ਰੋਹਿਤ ਗੋਰਾ, ਉਹਨੇ 10 ਦਿਨ ਪਹਿਲਾਂ ਦੱਸਿਆ ਉਹਨਾਂ ਦੇ ਪਿਤਾ ਜੀ ਸ਼ਾਮ ਨੂੰ ਟਹਿਲਣ ਗਏ ਤਾਂ ਉਹਨਾਂ ਨੂੰ ਵੀ ਘੇਰ ਲਿਆ, ਲੇਕਿਨ ਆਪਣੀ ਸਿਆਣਪ ਨਾਲ, ਸੂਝ-ਬੂਝ ਨਾਲ ਉਹਨਾਂ ਦੇ ਪਿਤਾ ਜੀ ਬਚ ਕੇ ਆ ਗਏ। ਕਹਿੰਦੇ ਦੋ ਤਿੰਨ ਜਾਣੇ ਸੀ, ਐਡੀਆਂ ਐਡੀਆਂ ਦਾਤਰਾਂ। ਕੀ ਕਰੂਗੇ ਆਮ ਲੋਕ? ਸਟਰੀਟ ਲਾਈਟ ਕਿਤੇ ਨਹੀਂ ਹੈਗੀ। ਆ ਬਾਈਪਾਸ ਤੇ ਅਸੀਂ ਆ ਥੋੜੀ ਦੇਰ ਬਾਅਦ ਇੱਧਰ ਘੁੱਪ ਹਨੇਰਾ ਹੋ ਜਾਣਾ। ਪ੍ਰਬੰਧ ਕੋਈ ਤੁਹਾਡੇ ਕੋਲ ਹੈ ਨਹੀਂ ਤੇ ਪੰਜਾਬ ਨੂੰ ਤੁਸੀਂ ਕਹਿੰਦੇ ਕੈਲੀਫੋਰਨੀਆ ਬਣਾ ਦੇਣਾ। ਕੈਲੀਫੋਰਨੀਆ ਸੁਪਨੇ 'ਚ ਹੀ ਬਣੀ ਜਾਊਗਾ। ਸੋ ਆਮ ਜਨਤਾ ਨੂੰ ਵੀ ਬੇਨਤੀ ਹੈ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਰੱਬ ਹੀ ਰਾਖਾ, ਰੱਬ ਹੀ ਵਾਲੀ ਹੈ। ਤੁਸੀਂ ਆਪਣਾ ਬਿਹਤਰ ਖਿਆਲ ਕਰੋ। ਜੇ ਕੋਈ ਤੁਹਾਨੂੰ ਸ਼ੱਕੀ ਲੱਗਦਾ ਹੈ ਤਾਂ ਉਸੇ ਵੇਲੇ ਪ੍ਰਸ਼ਾਸਨ ਨੂੰ ਕਾਲ ਕਰੋ, ਇਹ ਆਉਣਗੇ। ਆਉਣਾ ਪੈਣਾ ਜੇ ਤੁਸੀਂ ਉਸੇ ਵੇਲੇ ਕਾਲ ਕਰੋਗੇ। ਨਹੀਂ ਆਉਂਦੇ ਫਿਰ ਅਸੀਂ ਤਾਂ ਹੈਗੇ ਹੀ ਆ ਵਿਅੰਗ ਕਰਨ ਨੂੰ। ਕੁਝ ਲੋਕ ਇਹਨੂੰ ਤਵਾ ਕਹਿੰਦੇ, ਤਵਾ ਨਹੀਂ ਲਾਉਂਦੇ, ਅਸੀਂ ਵਿਅੰਗ ਕਰਦੇ ਆ। ਅਸੀਂ ਸਾਰਾ ਦਿਨ ਲੋਕਾਂ 'ਚ ਵਿਚਰਦੇ ਆ। ਅਸੀਂ ਕੋਈ ਪੈਰਾਸ਼ੂਟ ਰਾਹੀਂ ਉੱਪਰੋਂ ਹੇਠਾਂ ਨਹੀਂ ਆਏ ਜਾਂ ਸਾਡੇ ਕੋਈ ਪੁਰਖੇ ਸਿਆਸਤਦਾਨ ਨਹੀਂ ਸੀਗੇ ਕਿ ਜਿਹੜਾ ਜਾਂਦੇ ਆ ਤਾਂ ਉਸੇ ਵੇਲੇ ਸਾਡੀ ਸੁਣਵਾਈ ਹੋ ਜਾਂਦੀ ਆ। ਘਿਸ ਘਿਸ ਕੇ ਲੋਕਾਂ ਦੀ ਗੱਲ ਰੱਖਣ ਦੀ ਇੱਕ ਕਲਾ ਆਈ ਆ, ਇੱਕ ਸੱਚਾਈ ਜਿਹੜੀ ਹੈ ਉਹਨੂੰ ਰਾਹ ਮਿਲਿਆ PB32 ਦੇ ਜ਼ਰੀਏ। ਆ ਮੈਂ ਤੁਹਾਨੂੰ ਦਿਖਾਣਾ, ਜਦੋਂ ਇਧਰੋਂ ਸ਼ਹਿਰ ਵੱਲ ਦੀ ਲੋਕ ਇਹਦਾ ਪਿੰਡਾਂ 'ਚ ਜਾਂਦੇ ਆ, ਆ ਲਾਈਟ, ਇੱਕ ਤਾਂ ਚਿੱਟੀ ਲਾਈਟ ਵੀ ਬੜੀ ਡੇਂਜਰਸ ਆ। ਆ ਜਦੋਂ ਪਿੰਡਾਂ ਨੂੰ ਜਾਂਦੇ ਆ, ਆਹ ਮੂਹਰੇ ਪਿੰਡ ਦਾ ਰਸਤਾ। ਅੱਛਾ, ਲਾਈਟ ਕਰਕੇ ਸ਼ਾਇਦ ਤੁਹਾਨੂੰ ਥੋੜਾ ਚਾਨਣਾ ਲੱਗਦਾ ਹੋਵੇ, ਪਰ ਇੰਨਾ ਚਾਨਣਾ ਹੈ ਨਹੀਂ, ਹਨੇਰਾ ਆ। ਕਿਉਂ ਬਈ? ਕੈਮਰਾ ਤੁਹਾਨੂੰ ਥੋੜਾ ਦਿਨ ਵਾਲਾ ਮਾਹੌਲ ਦਿਖਾ ਰਿਹਾ, ਪਰ ਦਿਨ ਨਹੀਂ, ਇਹ ਹਨੇਰਾ ਹੋਇਆ ਪਿਆ ਆ। ਜਦੋਂ ਭੈਣ ਭਰਾ ਮੇਨ ਬਾਈਪਾਸ ਤੋਂ ਪਿੰਡਾਂ ਵੱਲ ਨੂੰ ਉਤਰਦੇ ਆ ਤਾਂ ਵਿੱਚ ਵਿਚਾਲੇ ਜਿਹੜੇ ਮਾੜੇ ਅਨਸਰ ਕਿਤੇ ਨਾ ਕਿਤੇ ਠਾਰ ਲੈ ਕੇ ਕਿਤੇ ਨਾ ਕਿਤੇ ਬੈਠੇ ਹੁੰਦੇ ਆ ਤੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ। ਪਹਿਲਾਂ ਇਹ ਅੱਗੇ ਨਿਕਲ ਜਾਂਦੇ ਆ, ਨਿਕਲ ਜਾਂਦੇ ਆ, ਫਿਰ ਜਦ ਦੇਖਦੇ ਮੂਹਰੇ ਵੀ ਕੋਈ ਨਹੀਂ ਆ ਰਿਹਾ, ਪਿੱਛੋਂ ਕੋਈ ਨਹੀਂ ਆ ਰਿਹਾ, ਤਾਂ ਵਿੱਚ ਵਿਚਾਲੇ ਸਿੱਧਾ ਲੱਤ ਮਾਰ ਕੇ ਹੇਠਾਂ ਸਿੱਟਦੇ ਤੇ ਉਸ ਤੋਂ ਬਾਅਦ ਦਾਤਰਾਂ ਨਾਲ ਹਮਲਾ ਕਰ ਦਿੰਦੇ ਆ। ਸੋ ਭੈਣੋ ਵੀਰੋ, ਬਚਾਅ ਕਰੋ। ਇਕੱਲੇ ਦਾ ਜਾਣਾ ਨਾ ਇਹ ਔਖਾ, ਕੋਈ ਸਾਥੀ ਲੈ ਕੇ ਜਾਇਆ ਕਰੋ। ਬਾਕੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਪੈਟਰੋਲਿੰਗ ਵਧਣੀ ਚਾਹੀਦੀ ਆ। ਸਰਕਾਰ ਨੂੰ ਬੇਨਤੀ ਆ ਕਿ ਕੁਝ ਨਹੀਂ ਹੋਣ ਲੱਗਾ ਤੁਹਾਡੇ ਲੀਡਰਾਂ ਨੂੰ, ਕੋਈ ਇਹਨਾਂ ਨੂੰ ਜੇਬ 'ਚ ਪਾ ਕੇ ਨਹੀਂ ਲੈ ਕੇ ਚੱਲਾ। ਕਿਤੇ ਨਹੀਂ ਇਹ ਮੂਹਰੇ ਧੁੰਦ 'ਚ ਪਿਘਲਣ ਲੱਗੇ, ਕਿਤੇ ਧੁੱਪ 'ਚ ਨਹੀਂ ਇਹਨਾਂ ਨੇ ਪਿਘਲ ਜਾਣਾ। ਇਹਨਾਂ ਦੀ ਸੁਰੱਖਿਆ ਘਟਾਓ ਤੇ ਆਮ ਲੋਕਾਂ ਦੀ ਸੁਰੱਖਿਆ ਵਧਾਓ।
ਜਿਵੇਂ 16 ਚ ਭਰਤੀਆਂ ਖੁੱਲੀਆਂ ਸੀਗੀਆਂ police ਦੀਆਂ, ਉਸੇ ਤਰੀਕੇ ਭਰਤੀਆਂ ਖੋਲ੍ਹੋ ਤੇ ਲੋਕਾਂ ਦੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਇਸ ਪਾਸੇ ਲਾਓ, ਤਾਂ ਜੋ ਉਹ ਵੀ ਪੇਪਰ ਭਰ ਕੇ, ਟੈਸਟ ਪਾਸ ਕਰਕੇ, ਦੌੜ ਦਾ ਜਾਂ ਹੋਰ ਟੈਸਟ ਪਾਸ ਕਰਕੇ police 'ਚ ਭਰਤੀ ਹੋਣ ਤੇ ਆਪਣੇ ਪੰਜਾਬ ਮੁਲਕ ਦੀ ਸੇਵਾ ਕਰ ਸਕਣ। ਕਿਉਂਕਿ ਜਦ ਤੱਕ ਡਿਪਲੋਇਮੈਂਟ ਦੀ ਵੱਧਦੀ, ਤਾਦਾਦ ਨਹੀਂ ਵੱਧਦੀ, ਤਦ ਤੱਕ ਕ੍ਰਾਈਮ ਨੂੰ ਕੰਟਰੋਲ ਕਰਨਾ ਇੰਨਾ ਸੁਖਾਲਾ ਨਹੀਂ ਆ। ਜੀ ਮਨਜੀਤ ਕੁਮਾਰ ਕਹਿ ਰਹੇ ਆ ਕਿ ਬੇਨਤੀ ਹੈ, ਮਾਛੀਵਾੜਾ ਰੋਡ ਤੇ ਰਾਤ ਨੂੰ 8:30 ਤੋਂ 10 ਵਜੇ ਤੱਕ ਟਿੱਪਰ ਦੋਨਾਂ ਸਾਈਡ ਖੜੇ ਹੁੰਦੇ ਆ, ਉਹਦੇ ਬਾਰੇ ਜੇ ਤੁਸੀਂ ਗੇੜਾ ਮਾਰੋ। ਕੋਈ ਗੱਲ ਨਹੀਂ ਵੀਰੇ, ਚਿੰਤਾ ਨਾ ਕਰੋ, ਇਹੀ ਕੰਮ ਕਰਨੇ ਆ ਹੁਣ। ਵੀਰੇ ਕਹਿੰਦੇ ਕਾਲ ਨਾ ਕਰੋ, ਪਰੇਸ਼ਾਨ ਕਰਦੇ ਸਾਨੂੰ, ਨਾਲ ਲੈ ਕੇ ਕਰੋ ਨਾ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਆ। PB32 ਨੇ ਅੱਜ ਤੱਕ ਮੇਰੇ ਖਿਆਲ 9000 ਤੋਂ ਵੱਧ ਖਬਰਾਂ ਕਰ ਦਿੱਤੀਆਂ, ਅੱਜ ਤੱਕ ਕਿਸੇ ਤੋਂ ਖਬਰ ਦਾ ਰੁਪਈਆ ਨਹੀਂ ਲਿਆ। ਸੋ ਚਿੰਤਾ ਵਾਲੀ ਕੋਈ ਗੱਲ ਨਹੀਂ, ਤੁਸੀਂ ਜਿੱਥੇ ਕਿਤੇ ਜਾਣਾ ਤੁਹਾਡੇ ਨਾਲ ਤੁਹਾਡੇ ਸਾਥੀ ਬਣ ਕੇ, ਭੈਣ ਭਰਾ ਬਣ ਕੇ ਤੁਰਾਂਗੇ, ਕੋਈ ਇਹ ਘਬਰਾਉਣ ਵਾਲੀ ਗੱਲ ਨਹੀਂ। ਸੋ ਸਾਥੀਓ, ਇਹ ਪ੍ਰਸ਼ਾਸਨ ਅੱਗੇ ਬੇਨਤੀ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਵਿੱਚ ਦੋ ਕੁ ਵਾਰ ਕਾਲ ਆ ਗਈ ਜਿਹਦੇ ਕਰਕੇ ਥੋੜੀ ਨੈਟ ਦੀ ਦਿੱਕਤ ਆ ਗਈ, ਪਰ ਅਸੀਂ ਭੈਣਾਂ ਭਰਾਵਾਂ ਦੇ ਨਾਲ ਆ ਤੇ ਤੁਸੀਂ ਸਾਥ ਦਿਓ ਔਰ ਜ਼ਰੂਰ ਹੌਲੀ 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 ਇਹੋ ਜਿਹਾ ਮਾਹੌਲ ਬਣੂਗਾ ਜੋ ਸਾਡੇ ਲਈ ਪੂਰਾ ਸੁਰੱਖਿਅਤ ਹੋਊਗਾ। ਬਹੁਤ ਬਹੁਤ ਸ਼ੁਕਰੀਆ।